ਥਾਣਾ ਦੋਰਾਹਾ ਦੇ ਐਸਐਚਓ ਆਕਾਸ਼, ਜਿਹੜੇ ਸਾਡੇ ਦੱਤ ਨੇ ਇੰਸਪੈਕਟਰ ਸਾਹਿਬ, ਇਹਨਾਂ ਦੀ ਕੱਲ ਸਮੇਤ ਇਹਨਾਂ ਦੇ ਥਾਣੇਦਾਰ under the supervision of DSP Payal Hemant Kumar ji, ਕੱਲ ਜਿਹੜਾ ਸਾਡਾ ਬੇਅੰਤ ਸਿੰਘ ਚੌਂਕ ਹੈ, ਉੱਥੇ ਇਹਨਾਂ ਨੇ ਇੱਕ ਵਰਨਾ ਕਾਰ ਹੈ ਜਿਹੜੀ, ਉਹਨੂੰ ਸ਼ੱਕ ਦੀ ਬਣਾ ਤੇ ਰੋਕ ਕੇ ਜਦੋਂ ਚੈੱਕ ਕੀਤਾ, ਉਹਦੇ ਵਿੱਚ ਇੱਕ ਮੁਲਜ਼ਮ ਜਿਹੜਾ ਮੁਕੱਦਮਾ ਨੰਬਰ ਹੈਗਾ 47, ਜਿਹੜਾ ਅਸੀਂ ਦਰਜ ਕੀਤਾ। ਇਸ ਮੁਕੱਦਮਾ ਨੰਬਰ 47 ਦੇ ਵਿੱਚ ਇੱਕ ਕੰਟਰੀ ਮੇਡ ਪਿਸਟਲ, ਤਿੰਨ ਜਿੰਦਾ ਕਾਰਤੂਸ ਉਹਦੇ ਡੈਸ਼ਬੋਰਡ 'ਚ ਸੀਗੇ। ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਕਰੀਬ 50 ਗ੍ਰਾਮ ਹੈਰੋਇਨ, ਜਿਹਨੂੰ ਚਿੱਟਾ ਕਹਿੰਦੇ ਆ, ਉਹ ਬਰਾਮਦ ਕੀਤਾ। ਬੜੀ ਦੋਰਾਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ। ਮਾਨਯੋਗ SSP doctor Jyoti Yadav Bains IPS, SSP Khanna ਦਾ ਜੋ ਪ੍ਰਣ ਹੈ, ਔਨ the direction of ਸਾਡੇ ਡੀਆਈਜੀ ਮੈਡਮ ਜਗਦੰਬੇ ਨੀਲੰਬਰੀ ਜੀ ਆਈਪੀਐਸ, ਡੀਆਈਜੀ ਲੁਧਿਆਣਾ ਰੇਂਜ, ਖਾਸ ਤੌਰ ਤੇ ਜਿਹੜੀ ਭੈੜੇ ਅਨਸਰਾਂ ਦੇ ਖਿਲਾਫ ਮੁਹਿੰਮ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤ ਤੇ ਚੱਲ ਰਹੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਹੈ, ਉਹਦੇ ਦੌਰਾਨ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਮੇਨ ਦੱਸਣਯੋਗ ਇਹ ਹੈ ਕਿ ਇਹ ਜਿਹੜਾ ਇਹ ਸਾਡਾ ਇੱਕ ਲਿਸਟਡ ਦੋਸ਼ੀ ਹੈ। ਇਹ ਜਿਹੜਾ ਸੀ ਜਸ਼ ਦੀਪ ਸਿੰਘ ਉਰਫ ਜਸ਼ ਇਹਦਾ ਨਾਮ ਹੈ, ਮੁਹੱਲਾ ਗੋਬਿੰਦਪੁਰਾ ਹੈ ਦੋਰਾਹਾ ਦੇ ਵਿੱਚ, ਕਲਕੱਤਾ ਮਾਰਕੀਟ। ਇਹਦਾ ਹਾਊਸ ਨੰਬਰ ਹੈ 307, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ।
ਇਸ ਤੋਂ ਇਲਾਵਾ ਇਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਹੈ, ਮਾੜੇ ਕਿਰਦਾਰ ਦਾ ਇਨਸਾਨ ਹੈ। ਇਹਦੇ ਖਿਲਾਫ ਇੱਕ ਸਾਡੇ ਇਸ ਵੇਲੇ ਥਾਣਾ ਦੋਰਾਹਾ ਦੇ ਵਿੱਚ ਮੁਕੱਦਮਾ ਹੈ 307 IPC ਦਾ। ਉਸ ਮੁਕੱਦਮਾ 162/24, 162/24 ਹੈ। ਇਹਦੇ ਵਿੱਚ ਵੀ ਇਹ ਭਗੌੜਾ ਸੀ। ਇਹਨੂੰ ਗ੍ਰਿਫਤਾਰ ਇਹ 'ਚ ਵੀ ਕੀਤਾ ਹੈ। ਇਹਦੇ 'ਚ ਸਪੈਸ਼ਲੀ ਜਿਹੜੀ ਦੱਸਣਯੋਗ ਗੱਲ ਇਹ ਹੈ ਕਿ ਇਹਦੇ ਜਿਹੜੇ ਬੈਕਵਰਡ ਲਿੰਕੇਜ ਦੇ ਨੂੰ ਜਦੋਂ ਖੰਗਾਲਿਆ ਜਾ ਰਿਹਾ ਹੈ, ਉਹਦੇ 'ਚ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਇੱਕ ਜਲਦੀ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੇ ਨਾਲ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਜੋ ਸਾਡੇ ਮਾਨਯੋਗ ਜਿਵੇਂ ਦੱਸਿਆ ਕਿ ਸੀਨੀਅਰ ਬਾਲਾਤਰ ਅਫਸਰਾਂ ਦਾ ਜੋ ਪ੍ਰਣ ਹੈ ਨਸ਼ੇ ਨੂੰ ਦਾ ਖਾਤਮਾ ਕਰਨ ਲਈ, ਇਸ ਅਲਾਮਤ ਨੂੰ ਖਤਮ ਕਰਨ ਲਈ, ਜੜ੍ਹੋਂ ਪੁੱਟਣ ਲਈ, ਲਿਸਟਡ ਅਨਲਿਸਟਡ ਸੋਰਸਸ ਦੇ ਰਾਹੀਂ, ਅੱਛੇ ਲੋਕਾਂ ਦੇ ਰਾਹੀਂ, ਪਬਲਿਕ ਦੇ ਸਹਿਯੋਗ ਦੇ ਨਾਲ ਪੁਲਿਸ ਜ਼ਿਲ੍ਹਾ KHANNA ਦੇ ਵਿੱਚ ਇਸ ਮੁਹਿੰਮ ਨੂੰ ਸਿਰੇ ਤੱਕ ਲਿਜਾਇਆ ਜਾਵੇਗਾ। ਔਰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਬੰਦੇ ਨੂੰ 50 ਗ੍ਰਾਮ ਹੈਰੋਇਨ ਦੇ ਨਾਲ ਮੌਜੂਦਾ ਐਟ ਏ ਟਾਈਮ ਪਕੜਿਆ ਔਰ ਜਿਹਦੇ ਕੋਲ ਕੰਟਰੀ ਮੇਡ ਇੱਕ ਹਥਿਆਰ ਪਲੱਸ ਤਿੰਨ ਜਿੰਦਾ ਕਾਰਤੂਸ ਮਿਲੇ ਤੇ ਇਹਦੇ ਅੱਗੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਤੇ ਬੜੇ ਤਰੀਕੇ ਦੇ ਨਾਲ ਅਸੀਂ ਅੱਗੇ ਤਫਤੀਸ਼ ਡੂੰਘਾਈ ਦੇ ਵਿੱਚ ਕਰ ਰਹੇ ਹਾਂ ਔਰ ਜਿਹਦੇ ਸਾਨੂੰ ਚੰਗੇ ਕੰਮ ਵਧੀਆ ਸਿੱਟੇ ਮਿਲਣਗੇ।
ਸਰ, ਜਿਹੜਾ ਅਸਲਾ ਫੜਿਆ, ਕਿੱਥੇ ਦਾ ਸੀ ਅਸਲਾ? ਕੋਈ ਦੇਸੀ ਅਸਲਾ ਹੈ ਜਾਂ ਕੋਈ ਕੀ?
ਤੁਹਾਨੂੰ ਦੱਸਿਆ ਕੰਟਰੀ ਮੇਡ, ਉਹਨੂੰ ਪੰਜਾਬੀ 'ਚ ਇਹੀ ਕਹਿੰਦੇ ਆ ਵੀ ਦੇਸੀ, ਦੇਸੀ।
ਦੇਸੀ।
ਹਾਂ, ਪੰਜਾਬੀ ਮੇਡ ਦੇਸੀ।
ਸਰ, ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ?
ਮੈਂ ਤੁਹਾਨੂੰ ਹੁਣ ਉਹੀ ਦੱਸ ਰਿਹਾ ਵੀ forward and backward linkage, backward ਇਹ ਕਿੱਥੋਂ ਲੈ ਕੇ ਆਇਆ, ਕੀ ਇਹਦਾ ਸੋਰਸ ਹੈ, ਅਸਲੇ ਦਾ ਸੋਰਸ ਕੀ ਹੈ, ਪਲੱਸ ਇਹਦਾ ਚਿੱਟੇ ਲਿਆਉਣ ਦਾ ਸੋਰਸ ਕੀ ਹੈ, ਕਿੱਥੋਂ ਲੈ ਕੇ ਆਇਆ ਤੇ ਅੱਗੇ ਫਾਰਵਰਡ ਕਿੱਥੇ ਕਿੱਥੇ ਇਹਨੇ ਕੀ ਕਰਨਾ ਸੀ।
ਪੁਰਾਣਾ ਕੋਈ ਰਿਕਾਰਡ ਹੈ ਜੀ?
ਆਦੀ ਵੀ ਹੈਗਾ ਜੀ, ਇਹ ਨਸ਼ਾ ਕਰਨ ਦਾ ਆਦੀ ਆ?
ਇਹ ਅਜੇ ਇਹਦਾ ਜਿਹੜਾ ਹੈਗਾ, ਇਹਨੂੰ ਅਸੀਂ, ਤੁਹਾਨੂੰ ਪਤਾ ਹੀ ਹੈ ਵੀ ਨਸ਼ੇ ਦਾ ਉਹ ਮੰਨ ਨਹੀਂ ਰਿਹਾ, ਬਟ ਅਸੀਂ ਇਹਦਾ ਕਿਉਂਕਿ ਅਸੀਂ ਇਹਦਾ ਰਿਮਾਂਡ ਲੈਣਾ ਹੈ। ਜਦੋਂ ਸਾਡੇ ਕੋਲ ਹੈ, ਦੇਖੋ ਨਾ ਜੀ, ਨਸ਼ੇ ਕਰਨ ਵਾਲਾ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਉਹ ਜਦੋਂ ਉਹਨੂੰ ਤੋੜ ਲੱਗੂਗੀ ਆਪਣੇ ਆਪ ਸਾਹਮਣੇ ਆ ਜਾਣਾ। ਬਟ ਅਸੀਂ ਇਹਦਾ ਪ੍ਰੋਪਰ ਜੋ ਕਾਇਦੇ ਕਾਨੂੰਨ ਦੇ ਮੁਤਾਬਕ ਇੱਕ ਮੁਲਜ਼ਮ ਦੇ ਨਾਲ ਕੀਤਾ ਜਾਂਦਾ, ਅਸੀਂ ਬਕਾਇਦਾ ਜੋ ਡਰੱਗ ਦੇ ਅਗੇਂਸਟ ਕਾਰਵਾਈ ਕੀਤੀ ਜਾਂਦੀ, ਉਹ ਸਾਰੇ ਹੀ ਐਕਟਸ ਦੇ ਤਹਿਤ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ, ਚਾਹੇ ਉਹਦੇ ਚ ਡੋਪ ਟੈਸਟ ਹੋਵੇ।
ਸਰ, ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ? ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਹੈ ਜੀ ਬੰਦੇ ਦਾ?
ਕ੍ਰਿਮੀਨਲ ਪੁਰਾਣੇ ਰਿਕਾਰਡ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਖਿਲਾਫ ਆਲਰੇਡੀ ਦੋ ਮੁਕੱਦਮੇ ਦਰਜ ਹੈ, ਤੀਜਾ ਇਹ ਹੈ। ਦੋ ਮੁਕੱਦਮੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਕਿ ਉਹਦੇ 'ਚ ਇੱਕ ਲੜਾਈ ਝਗੜੇ ਦਾ 307 ਦਾ ਮੁਕੱਦਮਾ, ਜਿਹਦੇ 'ਚ ਅਸੀਂ ਜਿਹੜਾ ਸਾਡਾ ਇਸ ਵੇਲੇ ਥਾਣਾ ਦੋਰਾਹਾ ਦੇ ਵਿੱਚ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ 'ਚ ਅਸੀਂ ਇਹਨੂੰ ਅਰੈਸਟ ਕੀਤਾ। ਪਲੱਸ ਇਹਦੇ ਖਿਲਾਫ ਆਲਰੇਡੀ ਇੱਕ ਐਨਡੀਪੀਐਸ ਦਾ ਮੁਕੱਦਮਾ।
ਸਰ, ਕਿੰਨਾ ਪੜ੍ਹਿਆ ਲਿਖਿਆ ਹੈ, ਕਿੰਨੀ ਏਜ ਹੈ ਸਰ ਇਹਨਾਂ ਦੀ?
ਇਹਦੀ ਜਿਹੜੀ ਏਜ ਹੈ,
27 ਸਾਲ।
ਹਾਂ, 26 27 ਸਾਲ ਦੀ ਏਜ ਹੈ। ਦੇਖੋ, ਇਹ ਯੂਥ ਹੈ ਜਿਹੜੀ ਖਾਸ ਤੌਰ ਤੇ ਗਲਤ ਰਾਸਤਿਆਂ ਤੇ ਜਿਹੜੇ ਇਹ ਲੋਕ ਚੱਲੇ ਹੋਏ ਨੇ। ਮੈਂ ਤੁਹਾਨੂੰ ਇੱਕ ਇੱਥੇ ਹੋਰ ਇੱਕ ਸਪੈਸ਼ਲੀ ਤੁਹਾਡੇ ਜਰੀਏ, ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਅਪੀਲ ਵੀ ਕਰਨੀ ਚਾਹੁੰਦਾ ਹਾਂ, ਖਾਸ ਤੌਰ ਤੇ ਪਿੰਡਾਂ ਦੇ ਵਿੱਚ ਅਸੀਂ ਇਹ ਜਿਹੜਾ ਪਹਿਲੇ ਤੁਹਾਨੂੰ ਦੱਸਿਆ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਮੁਤਾਬਕ ਅਸੀਂ ਪਿੰਡਾਂ ਦੇ ਵਿੱਚ ਸੈਮੀਨਾਰ ਅਵੇਅਰਨੈਸ ਦੇ ਤੌਰ ਤੇ ਕਰ ਰਹੇ ਹਾਂ। ਔਰ ਖਾਸ ਤੌਰ ਤੇ ਸਾਡੇ ਲੋਕਾਂ ਨੂੰ ਅਪੀਲ ਵੀ ਇਹ ਹੈ, ਅਸੀਂ ਈਵਨ ਕੰਪਲੇਂਟ ਬਾਕਸ ਆਪਦੇ ਵੱਲੋਂ ਵੀ ਲਗਵਾਏ ਗਏ ਨੇ ਸਕੂਲਾਂ ਦੇ ਵੀ ਅੱਗੇ, ਗਲੀਆਂ ਦੇ ਵਿੱਚ ਵੀ, ਇਸ ਤਰੀਕੇ ਨਾਲ, ਤਾਂ ਕਿ ਮਤਲਬ ਐਨੋਨਿਮਸ ਤਰੀਕੇ ਦੇ ਨਾਲ ਆਪਣੀ ਪਹਿਚਾਣ ਨੂੰ ਗੁਪਤ ਰੱਖੋ, ਉਹਦੇ ਮੁਤਾਬਕ ਇਨਫੋਰਮੇਸ਼ਨ ਦਿਓ ਸਾਨੂੰ। ਉਹਦੇ ਵਿੱਚ ਜਿਹੜਾ ਨਸ਼ਾ ਕਰਨ ਵਾਲਾ ਹੈ, ਜਿਹੜਾ ਪੀਂਦਾ ਹੈ, ਅਸੀਂ ਉਹਦਾ ਬਕਾਇਦਾ ਇਲਾਜ ਵੀ ਕਰਾਵਾਂਗੇ। ਜਿਹੜਾ ਪੀਣ ਵਾਲਾ, ਜਿਹੜਾ ਵੇਚਣ ਵਾਲਾ ਹੈ, ਉਹਨੂੰ ਬਕਾਇਦਾ ਅਸੀਂ ਉਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਪ੍ਰੋਪਰ ਅਸੀਂ ਕਾਰਵਾਈ ਵੀ ਕਰਾਂਗੇ ਸਾਰੀ।
ਤੇ ਸਰ, ਜਿਹੜਾ ਦੋਸ਼ੀ ਫੜਿਆ ਗਿਆ, ਇਹਦੀ ਬੈਕਗ੍ਰਾਉਂਡ ਕੀ ਹੈ, ਕਰਦਾ ਕੀ ਸੀ ਇਹ, ਕਿੱਦਾਂ?
ਤੁਹਾਨੂੰ ਦੱਸਿਆ ਵੀ ਇਹਦੀ ਬੈਕਗ੍ਰਾਉਂਡ ਬਹੁਤ ਮਾੜੀ ਹੈ। ਇਹ ਡਿਫਾਲਟਰ ਇਨਸਾਨ ਹੈ, ਇਹ ਕੋਈ ਕੰਮ ਨਹੀਂ ਕਰਦਾ। ਆਹੀ ਇਹਦੇ ਕੰਮ ਨੇ ਲੜਾਈ ਝਗੜੇ ਕਰਨੇ, ਚਿੱਟਾ ਵੇਚਣਾ, ਸਮਝ ਗਏ ਨਾ? ਬੈਡ ਐਲੀਮੈਂਟਸ ਦੇ ਨਾਲ ਰਲ ਕੇ ਲੜਾਈ ਝਗੜੇ ਕਰਨੇ, ਸੱਟਾਂ ਚੋਰੀਆਂ ਮਾਰਨੀਆਂ, ਆਹੀ ਇਹਦੇ ਕੰਮ ਹੈਗਾ। ਔਰ ਇਹ ਕੋਈ ਜੌਬ ਨਹੀਂ ਕਰਦਾ, ਕੋਈ ਉਹ ਨਹੀਂ ਕਰਦਾ, ਠੀਕ ਹੈ ਨਾ?
ਐਕਟੀਵਿਟੀ ਚ ਇਕੱਲਾ ਹੀ ਜਾਂ ਹੋਰ ਵੀ ਕੋਈ ਸੀ ਨਾਲ ਇਹਦੇ?
ਇਹਦੀ ਫੈਮਿਲੀ ਦੇ ਵਿੱਚ?
ਨਹੀਂ, ਇਹ ਇਕੱਲਾ ਹੀ ਮਤਲਬ ਇਸ ਐਕਟੀਵਿਟੀ ਚ?
ਮੌਕੇ ਤੇ ਇਕੱਲਾ ਹੀ ਫੜਿਆ ਗਿਆ ਜੀ ਜਾਂ ਕੋਈ ਹੋਰ ਵੀ ਸੀ ਨਾਲ?
ਮੌਕੇ ਤੇ ਇੱਕ ਹੀ ਫੜਿਆ ਜੀ।
Thank you sir, thank you ਜੀ।